ਹਾਂਜੀ ਗੁਰਦਰਸ਼ਨ ਜੀ, ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਪਾਣੀ ਭੇਜ ਰਹੇ ਹੋ?
ਨਮਸਕਾਰ, ਸਤਿ ਸ਼੍ਰੀ ਅਕਾਲ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੋ ਆਫਤ ਹੁਣ ਪੰਜਾਬ ਤੇ ਆਈ ਹੈ, ਆ ਬੜੀ ਖਤਰਨਾਕ ਤੇ ਬੜੀ ਭਿਅੰਕਰ ਹੈ। ਉਧਰ ਜੋ ਪਾਣੀ ਨੇ ਲੋਕਾਂ ਦਾ ਨੁਕਸਾਨ ਕੀਤਾ ਹੈ, ਉਹ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ। ਲੋਕਾਂ ਨੂੰ ਉੱਥੇ ਪੀਣ ਲਈ ਪਾਣੀ ਨਹੀਂ ਹੈ, ਖਾਣ ਲਈ ਕੁਛ ਹੈ ਨਹੀਂ, ਡੰਗਰਾਂ ਵਾਸਤੇ ਚਾਰਾ ਨਹੀਂ ਹੈਗਾ ਅਤੇ ਸੌਣ ਵਾਸਤੇ ਤਾਂ ਕੋਈ ਜਗ੍ਹਾ ਹੈ ਹੀ ਨਹੀਂ, ਕਿਉਂਕਿ ਸਾਰੀ ਪਾਣੀ ਭਰਿਆ ਹੋਇਆ। ਕਈ ਲੋਕ ਛੱਤਾਂ 'ਤੇ ਸੌਂਦੇ ਨੇ। ਕਾਫੀ ਹਾਲਾਤ ਗੰਭੀਰ ਨੇ। ਹੁਣ ਅਸੀਂ ਤਾਂ ਆਹੀ ਕਰ ਸਕਦੇ ਹਾਂ, ਪਰਮਾਤਮਾ ਤੋਂ ਆਹੀ ਮੰਗਦੇ ਉੱਥੇ ਉਹਨਾਂ ਲੋਕਾਂ ਨੂੰ ਛੇਤੀ ਰਾਹਤ ਮਿਲੇ ਅਤੇ ਠੀਕ ਠਾਕ ਹੋ ਜਾਏ ਸਾਰਾ ਕੁਝ। ਅਸੀਂ ਆਪਣੇ ਵੱਲੋਂ ਪਹਿਲੇ ਦੋ ਗੱਡੀਆਂ ਭੇਜ ਚੁੱਕੇ ਹਾਂ। ਇੱਕ ਤਾਂ ਮੈਂ ਜੰਮੂ ਤੋਂ ਭਜਵਾਈ ਸੀ, ਉੱਥੇ ਇੱਕ ਗੱਡੀ ਇੱਥੋਂ ਭੇਜੀ ਸੀ, ਹੁਣ ਆਹ ਤੀਜੀ ਗੱਡੀ ਅਸੀਂ ਭੇਜ ਰਹੇ ਹਾਂ। ਇਹਦੇ 'ਚ ਜੂਸ ਅਤੇ ਪਾਣੀ ਭੇਜ ਰਹੇ ਹਾਂ ਅਸੀਂ ਇੱਥੇ, ਕਿ ਉਹ ਲੋਕਾਂ ਨੂੰ ਜਿੰਨਾ ਕੁ ਅਕਾਲ ਪੁਰਖ ਸਾਨੂੰ ਸ਼ਕਤੀ ਦੇਵੇਗਾ, ਉਸ ਹਿਸਾਬ ਨਾਲ ਅਸੀਂ ਕੰਮ ਕਰਦੇ ਰਹਾਂਗੇ। ਉੱਥੇ ਲੋਕਾਂ ਨੂੰ ਕੁਝ ਰਾਹਤ ਮਿਲੇ। ਇਹ ਤੋਂ ਬਾਅਦ ਮੈਂ ਹੋਰ ਗੱਡੀਆਂ ਭੇਜਣ ਦੀ ਕੋਸ਼ਿਸ਼ ਕਰ ਰਿਹਾ, ਜਿੱਥੇ ਜਿੱਥੇ ਜ਼ਰੂਰਤ ਹੋਏਗੀ, ਜੋ ਜੋ ਸਮਾਨ ਚਾਹੀਦਾ ਹੋਏਗਾ, ਉਹ ਜਿਸ ਜਿਸ ਤਰ੍ਹਾਂ ਅੱਗੇ ਡਿਮਾਂਡ ਆਏਗੀ ਜਾਂ ਸਾਨੂੰ ਦੱਸਿਆ ਜਾਏਗਾ, ਅਸੀਂ ਹੋਰ ਭੇਜਣ ਦੀ ਆਪਣੇ ਵੱਲੋਂ ਪੂਰਾ ਕੋਸ਼ਿਸ਼ ਕਰਾਂਗੇ। ਮੇਰੇ ਨਾਲ ਸਾਰੀ ਟੀਮ ਤਿਆਰ ਹੈ। ਇਹ ਸਾਰੇ ਰਲ ਮਿਲ ਕੇ ਹੌਸਲਾ ਵਧਾ ਰਹੇ ਨੇ ਅਤੇ ਸਾਰੇ ਲੋਕ ਆਪਣੀ ਆਪਣੀ ਮਦਦ ਕਰ ਰਹੇ ਨੇ। ਆਪਾਂ ਆਹੀ ਚਾਹੁੰਦੇ ਹਾਂ, ਪਰਮਾਤਮਾ ਸਾਰਿਆਂ ਨੂੰ ਸੁਖੀ ਜੀਵਨ ਦੇਵੇ ਅਤੇ ਸਭ ਕੁਝ ਠੀਕ ਠਾਕ ਹੋ ਜਾਵੇ, ਸਭ ਨਾਰਮਲ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਗੁਰਦਰਸ਼ਨ ਜੀ, ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਪਾਣੀ ਭੇਜ ਰਹੇ ਹੋ?
ਨਮਸਕਾਰ, ਸਤਿ ਸ਼੍ਰੀ ਅਕਾਲ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੋ ਆਫਤ ਹੁਣ ਪੰਜਾਬ ਤੇ ਆਈ ਹੈ, ਆ ਬੜੀ ਖਤਰਨਾਕ ਤੇ ਬੜੀ ਭਿਅੰਕਰ ਹੈ। ਉਧਰ ਜੋ ਪਾਣੀ ਨੇ ਲੋਕਾਂ ਦਾ ਨੁਕਸਾਨ ਕੀਤਾ ਹੈ, ਉਹ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ। ਲੋਕਾਂ ਨੂੰ ਉੱਥੇ ਪੀਣ ਲਈ ਪਾਣੀ ਨਹੀਂ ਹੈ, ਖਾਣ ਲਈ ਕੁਛ ਹੈ ਨਹੀਂ, ਡੰਗਰਾਂ ਵਾਸਤੇ ਚਾਰਾ ਨਹੀਂ ਹੈਗਾ ਅਤੇ ਸੌਣ ਵਾਸਤੇ ਤਾਂ ਕੋਈ ਜਗ੍ਹਾ ਹੈ ਹੀ ਨਹੀਂ, ਕਿਉਂਕਿ ਸਾਰੀ ਪਾਣੀ ਭਰਿਆ ਹੋਇਆ। ਕਈ ਲੋਕ ਛੱਤਾਂ 'ਤੇ ਸੌਂਦੇ ਨੇ। ਕਾਫੀ ਹਾਲਾਤ ਗੰਭੀਰ ਨੇ। ਹੁਣ ਅਸੀਂ ਤਾਂ ਆਹੀ ਕਰ ਸਕਦੇ ਹਾਂ, ਪਰਮਾਤਮਾ ਤੋਂ ਆਹੀ ਮੰਗਦੇ ਉੱਥੇ ਉਹਨਾਂ ਲੋਕਾਂ ਨੂੰ ਛੇਤੀ ਰਾਹਤ ਮਿਲੇ ਅਤੇ ਠੀਕ ਠਾਕ ਹੋ ਜਾਏ ਸਾਰਾ ਕੁਝ। ਅਸੀਂ ਆਪਣੇ ਵੱਲੋਂ ਪਹਿਲੇ ਦੋ ਗੱਡੀਆਂ ਭੇਜ ਚੁੱਕੇ ਹਾਂ। ਇੱਕ ਤਾਂ ਮੈਂ ਜੰਮੂ ਤੋਂ ਭਜਵਾਈ ਸੀ, ਉੱਥੇ ਇੱਕ ਗੱਡੀ ਇੱਥੋਂ ਭੇਜੀ ਸੀ, ਹੁਣ ਆਹ ਤੀਜੀ ਗੱਡੀ ਅਸੀਂ ਭੇਜ ਰਹੇ ਹਾਂ। ਇਹਦੇ 'ਚ ਜੂਸ ਅਤੇ ਪਾਣੀ ਭੇਜ ਰਹੇ ਹਾਂ ਅਸੀਂ ਇੱਥੇ, ਕਿ ਉਹ ਲੋਕਾਂ ਨੂੰ ਜਿੰਨਾ ਕੁ ਅਕਾਲ ਪੁਰਖ ਸਾਨੂੰ ਸ਼ਕਤੀ ਦੇਵੇਗਾ, ਉਸ ਹਿਸਾਬ ਨਾਲ ਅਸੀਂ ਕੰਮ ਕਰਦੇ ਰਹਾਂਗੇ। ਉੱਥੇ ਲੋਕਾਂ ਨੂੰ ਕੁਝ ਰਾਹਤ ਮਿਲੇ। ਇਹ ਤੋਂ ਬਾਅਦ ਮੈਂ ਹੋਰ ਗੱਡੀਆਂ ਭੇਜਣ ਦੀ ਕੋਸ਼ਿਸ਼ ਕਰ ਰਿਹਾ, ਜਿੱਥੇ ਜਿੱਥੇ ਜ਼ਰੂਰਤ ਹੋਏਗੀ, ਜੋ ਜੋ ਸਮਾਨ ਚਾਹੀਦਾ ਹੋਏਗਾ, ਉਹ ਜਿਸ ਜਿਸ ਤਰ੍ਹਾਂ ਅੱਗੇ ਡਿਮਾਂਡ ਆਏਗੀ ਜਾਂ ਸਾਨੂੰ ਦੱਸਿਆ ਜਾਏਗਾ, ਅਸੀਂ ਹੋਰ ਭੇਜਣ ਦੀ ਆਪਣੇ ਵੱਲੋਂ ਪੂਰਾ ਕੋਸ਼ਿਸ਼ ਕਰਾਂਗੇ। ਮੇਰੇ ਨਾਲ ਸਾਰੀ ਟੀਮ ਤਿਆਰ ਹੈ। ਇਹ ਸਾਰੇ ਰਲ ਮਿਲ ਕੇ ਹੌਸਲਾ ਵਧਾ ਰਹੇ ਨੇ ਅਤੇ ਸਾਰੇ ਲੋਕ ਆਪਣੀ ਆਪਣੀ ਮਦਦ ਕਰ ਰਹੇ ਨੇ। ਆਪਾਂ ਆਹੀ ਚਾਹੁੰਦੇ ਹਾਂ, ਪਰਮਾਤਮਾ ਸਾਰਿਆਂ ਨੂੰ ਸੁਖੀ ਜੀਵਨ ਦੇਵੇ ਅਤੇ ਸਭ ਕੁਝ ਠੀਕ ਠਾਕ ਹੋ ਜਾਵੇ, ਸਭ ਨਾਰਮਲ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।